ਅਸੀਂ ਕਿਸੇ ਵੀ ਧਰਮ ਦੇ ਹੋਈਏ, ਅੱਜ ਸਾਡੀਆਂ ਸਮੱਸਿਆਵਾਂ ਸਭ ਤੋਂ ਵੱਡੀਆਂ ਇਹ ਨੇ ਵੀ ਇੱਥੇ ਗਰੀਬੀ ਹੈ, ਇੱਥੇ ਮਹਿੰਗਾਈ ਹੈ, ਇੱਥੇ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ। ਤੇ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਲਈ ਜੇ ਲੋਕ ਇਕੱਠੇ ਨਹੀਂ ਹੁੰਦੇ ਤਾਂ ਸਾਨੂੰ ਉਹਨਾਂ ਨੇ, ਸੱਤਾ ਨੇ ਧਰਮ ਦੇ ਨਾਮ ਤੇ ਪਾੜਨਾ ਹੈ। ਤੇ ਇਹ ਸੱਤਾ ਦੇ ਸੱਚਮੁੱਚ ਇਹ ਅੰਗਰੇਜ਼ਾਂ ਪਹਿਲੀ ਵਾਰ 295 ਲੈ ਕੇ ਕੌਣ ਆਇਆ? 295 ਲੈ ਕੇ ਕੌਣ ਆਇਆ? ਅੰਗਰੇਜ਼ ਲੈ ਕੇ ਆਏ। ਤੇ ਪਹਿਲੀ ਵਾਰ ਧਰਮ ਦੇ ਨਾਮ ਤੇ ਦੰਗੇ ਕਦੋਂ ਹੋਏ? ਜਦੋਂ ਅੰਗਰੇਜ਼ ਆਏ ਨੇ। ਤਾਂ ਉਹ ਇਹਨੂੰ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਲਈਏ ਵੀ ਇੱਕ ਸੰਦ ਦੇ ਦਿੰਦੇ ਨੇ ਹੱਥ ਦੇ ਵਿੱਚ ਵੀ ਇਹਦੇ ਨਾਲ ਤੁਸੀਂ ਲੜਾ ਸਕਦੇ ਹੋ, ਇਹਦੇ ਨਾਲ ਵਰਤ ਸਕਦੇ ਹੋ, ਸਟੇਟ ਇਹਨੂੰ ਜਿਹਦੇ ਤੇ ਉੱਤੇ ਚਾਹੇ ਮਰਜ਼ੀ ਲਗਾ ਸਕਦੀ ਹੈ। ਇਹ ਜਾਣਬੁੱਝ ਕੇ 295 ਏ ਆ ਜਿਹੜਾ, ਇਹਨੂੰ ਇੱਕ ਟੂਲ ਵਾਂਗੂ ਵਰਤਿਆ ਜਾ ਰਿਹਾ ਤਾਂ ਕਿ ਕੋਈ ਵੀ ਇਨਸਾਨ ਆ ਜਿਹੜਾ ਉਹ ਬੋਲੇ ਹੀ ਨਾ। ਤੇ ਇਹਦਾ ਅਸਰ ਵੀ ਬਹੁਤ ਵੱਡੇ ਪੱਧਰ ਤੇ ਹੋਇਆ। 295 ਏ ਦੇ ਪਰਚੇ ਹੋਣ ਤੋਂ ਬਾਅਦ ਬਹੁਤ ਥੋੜ੍ਹੀਆਂ ਆਵਾਜ਼ਾਂ ਨੇ ਜਿਹੜੀਆਂ ਉਹਦੇ ਖਿਲਾਫ ਉਤਰੀਆਂ ਨੇ।
ਤੁਸੀਂ ਪ੍ਰੋਟੈਸਟ ਕਰਕੇ ਕਿਉਂ ਕਹਿ ਰਹੇ ਸੀ ਕਿ 295 ਏ ਧਾਰਾ ਜੋ ਹੈ ਉਹ ਰੱਦ ਹੋਣੀ ਚਾਹੀਦੀ ਹੈ?
ਵੀ ਪੰਜਾਬ ਦੇ ਵਿੱਚ ਭਾਜਪਾ ਨੂੰ ਕੋਈ ਸੀਟ ਨਹੀਂ ਮਿਲਦੀ ਹੈਗੀ। ਪਿਛਲੇ ਸਮਿਆਂ 'ਚ ਅਸੀਂ ਦੇਖਿਆ ਵੀ ਉਹ ਬਿਲਕੁਲ ਹੁੰਝੀ ਜਾ ਚੁੱਕੀ ਆ। ਇਸ ਕਰਕੇ ਇੱਥੇ ਸਟੇਟ ਦੀ ਵਰਤੋਂ ਕੀਤੀ ਜਾ ਰਹੀ ਆ। ਇੱਥੇ ਜੋ ਕਾਨੂੰਨ ਦੀਆਂ ਧਾਰਾਵਾਂ ਨੇ, ਉਹਨਾਂ ਦੇ ਰਾਹੀਂ ਜਿਹੜੇ ਕੋਈ ਲੋਕ ਬੋਲ ਰਹੇ ਨੇ, ਇੱਕ ਤੋਂ ਬਾਅਦ ਇੱਕ ਦਿਨ ਇੱਕੋ ਹਫ਼ਤੇ ਦੇ ਵਿੱਚ ਪੰਜ ਪਰਚੇ ਹੋਏ ਨੇ। ਕਿਸੇ ਇੱਕ ਪੁਲਿਸ ਵਾਲੇ ਤੋਂ ਗਲਤੀ ਹੋ ਸਕਦੀ ਆ, ਕਿਸੇ ਇੱਕ ਥਾਣੇ ਦੇ ਵਿੱਚ ਕੋਈ ਆਪਦੀ ਮਰਜ਼ੀ ਨਾਲ ਚੱਲ ਰਿਹਾ, ਪਰ ਪੰਜ ਪਰਚਿਆਂ ਦਾ ਦਰਜ ਹੋਣਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ
ਇਹਦਾ ਪੈਮਾਨਾ ਕੀ ਹੈ? ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਦਾ ਪੈਮਾਨਾ ਕੀ ਹੈ?
ਨਹੀਂ, ਇਹਦੀ ਧਾਰਾ ਦੇ ਵਿੱਚ ਉੱਥੇ ਕਾਨੂੰਨ ਦੇ ਵਿੱਚ ਕਿਤੇ ਵੀ IPC ਦੇ ਵਿੱਚ ਇਹ ਦਰਜ ਨਹੀਂ ਹੈ ਵੀ ਇਹਦਾ ਕੀ ਪੈਮਾਨਾ ਹੈ, ਕਿਹਨੂੰ ਤੁਸੀਂ ਆਖੋਗੇ ਵੀ ਕਿਹਦੀ ਧਾਰਮਿਕ ਭਾਵਨਾਵਾਂ ਨੂੰ ਕਿੱਥੇ ਠੇਸ ਪਹੁੰਚ ਰਹੀ ਹੈ। ਇਸ ਕਰਕੇ ਜਿਹੜੀਆਂ ਧਾਰਮਿਕ ਭਾਵਨਾਵਾਂ ਕਿਸ ਪੱਧਰ ਤੇ ਕਿਹੜੇ ਬੰਦੇ ਦੀ ਠੇਸ ਪਹੁੰਚਾ ਰਹੀਆਂ ਨੇ, ਇਹ ਜਿਹੜੀ ਚੀਜ਼ ਹੈ ਇਹਦਾ ਕੋਈ ਪੈਮਾਨਾ ਹੀ ਨਹੀਂ ਹੈ। ਇਹੀ ਸਭ ਤੋਂ ਵੱਡੀ ਸਮੱਸਿਆ ਹੈ ਨਾ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਸਟੇਟ ਹੈ ਉਹ ਕਿਸੇ ਵੀ ਬੰਦੇ ਦੇ ਖਿਲਾਫ ਇਹਨੂੰ ਵਰਤ ਸਕਦੀ ਹੈ। ਮਤਲਬ ਇਹਨਾਂ ਨੂੰ ਨਾਲ ਦੀ ਨਾਲ ਕਿਸੇ ਵੀ ਬੰਦੇ ਨੂੰ ਇਹਦੇ ਤੇ ਹਰਾਸ ਕੀਤਾ ਜਾ ਸਕਦਾ। ਜੇ ਲੰਬੇ ਸਮੇਂ ਦੇ ਪਰਚੇ ਚੱਲਣਗੇ ਤਾਂ ਉਹਨਾਂ ਬੰਦਿਆਂ ਦੇ ਲਈ 5, 7, 10 ਸਾਲ ਐਵੇਂ ਪੇਸ਼ੀਆਂ ਵੀ ਭੁਗਤਦੇ ਰਹਿਣਗੇ। ਚਾਹੇ ਬਾਅਦ ਦੇ ਵਿੱਚ ਉਹ, ਉਹਨਾਂ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਕੇਸ ਨੇ ਜਿਨ੍ਹਾਂ ਦੇ ਵਿੱਚ ਉਹ ਬਾਅਦ ਦੇ ਵਿੱਚ ਸਾਬਤ ਵੀ ਨਹੀਂ ਕਰ ਸਕੇ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। 295 ਦੇ ਵਿੱਚ ਲਿਖਿਆ ਵੀ ਜਾਣਬੁੱਝ ਕੇ ਉੱਥੇ ਜਾ ਕੇ ਕੋਈ ਇਹੋ ਜਿਹਾ ਐਕਸ਼ਨ ਕਰਨਾ ਜਿਹਦੇ ਨਾਲ ਉਹਨਾਂ ਦੀ ਧਾਰਮਿਕ ਸਥਾਨ ਨੂੰ ਨੁਕਸਾਨ ਪਹੁੰਚਾਇਆ ਜਾਵੇ, ਜਿੱਥੇ ਉਹ ਪੂਜਾ ਕਰਦੇ ਨੇ, ਜਿੱਥੇ ਉਹ ਪਾਠ ਕਰਦੇ ਨੇ, ਜਿੱਥੇ ਉਹ ਆਪਦੀਆਂ ਨਮਾਜ਼ ਜਾਂ ਕੁਛ ਵੀ ਕਰਦੇ ਨੇ। ਅੱਜ ਤੋਂ 30 ਸਾਲ ਪਹਿਲਾਂ ਬਾਬਰੀ ਮਸਜਿਦ ਸੀ। 1992 ਦੇ ਵਿੱਚ ਅਡਵਾਨੀ ਵੱਲੋਂ ਰਥ ਯਾਤਰਾ ਕੱਢ ਕੇ ਰਥ ਚਲਾਇਆ ਗਿਆ, ਜਿਸ ਤੋਂ ਬਾਅਦ ਉਸ ਬਾਬਰੀ ਮਸਜਿਦ ਨੂੰ ਤੋੜਿਆ ਗਿਆ ਪੂਰੀ ਯੋਜਨਾਬੱਧ ਤਰੀਕੇ ਦੇ ਨਾਲ। ਅੱਜ 30 ਸਾਲ ਬਾਅਦ 2019 ਦੇ ਵਿੱਚ, ਮਤਲਬ ਕੁਛ 2-3 ਸਾਲ ਪਹਿਲਾਂ ਦੀ ਗੱਲ ਹੈ ਵੀ ਜਦੋਂ ਉਹ ਬਾਬਰੀ ਮਸਜਿਦ ਢਾਉਣ ਦੇ ਜਿੰਨੇ ਸਾਰੇ ਦੋਸ਼ੀ ਨੇ ਸਮੇਤ ਅਡਵਾਨੀ, ਉਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਗਿਆ। 92 ਤੋਂ ਲੈ ਕੇ 2024 ਤੱਕ ਇਹ ਮੋਦੀ ਸਰਕਾਰ ਹੈ ਜਿਹੜੀ ਉਦੋਂ ਤੋਂ ਕਹਿ ਰਹੀ ਸੀ ਵੀ ਹਮ ਰਾਮ ਮੰਦਿਰ ਬਣਾਏਂਗੇ, ਵਹੀਂ ਬਣਾਏਂਗੇ। ਤੇ ਉਹਨਾਂ ਨੇ ਜਦੋਂ ਆਪਾਂ ਗੱਲ ਕਰਦੇ ਹਾਂ 22 ਜਨਵਰੀ ਵਾਲੀ ਘਟਨਾ ਦੀ, ਉਸ ਦਿਨ ਜਿਹੜਾ ਸਮਾਗਮ ਹੁੰਦਾ ਉਹ ਕੋਈ ਧਾਰਮਿਕ ਸਮਾਗਮ ਨਹੀਂ ਸੀ, ਉਹ ਇੱਕ ਪੂਰੀ ਦੀ ਪੂਰੀ ਤਰ੍ਹਾਂ ਸਿਆਸੀ ਸਮਾਗਮ ਸੀ।
295 ਤੇ 295 ਏ, ਪਹਿਲਾਂ ਇਸ ਵਿੱਚ ਫਰਕ ਜਾਣਾਂਗੇ ਕਿ ਇਹ ਦੋਨਾਂ ਧਾਰਾਵਾਂ ਵਿੱਚ ਕੀ ਫਰਕ ਹੈ। ਤੇ ਇੱਕ ਪ੍ਰੋਟੈਸਟ ਹੋਇਆ ਸੀ ਕਿ 295 ਏ ਜੋ ਹੈ ਉਸ ਨੂੰ ਰੱਦ ਕਰ ਦੇਣੀ ਚਾਹੀਦੀ ਹੈ। ਹੁਣ ਇਸ ਨੂੰ ਉਹੀ ਸਮਝਾ ਸਕਦਾ ਜੋ ਸੰਵਿਧਾਨ ਦੀਆਂ ਜਿਸ ਨੇ ਕਿਤਾਬਾਂ ਪੜ੍ਹੀਆਂ ਹੋਣ ਜਾਂ ਕਾਨੂੰਨ ਦੀ ਪੂਰੀ ਜਾਣਕਾਰੀ ਰੱਖਦਾ ਹੋਵੇ। ਤਾਂ ਇਸ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅਮਨਦੀਪ ਕੌਰ, ਜੋ ਕਿ ਪੇਸ਼ੇ ਵਜੋਂ ਵਕੀਲ ਨੇ, Punjab and Haryana High Court ਵਿੱਚ ਪ੍ਰੈਕਟਿਸ ਕਰ ਰਹੇ ਨੇ। ਇਹਨਾਂ ਕੋਲ ਜਾਣਾਂਗੇ ਕਿ ਇਹ ਕਿਉਂ ਪ੍ਰੋਟੈਸਟ ਕਰ ਰਹੇ ਸੀ ਕਿ 295 ਏ ਜੋ ਧਾਰਾ ਉਹ ਰੱਦ ਹੋਣੀ ਚਾਹੀਦੀ ਹੈ। ਕਈ ਨੌਜਵਾਨ ਜੋ ਨੇ ਜਿਨ੍ਹਾਂ ਦੇ ਪਰਚੇ ਵੀ ਦਰਜ ਹੋਏ ਨੇ ਇਸ ਲੜੀ ਦੇ ਤਹਿਤ, ਉਹ ਜੇਲ੍ਹ ਵਿੱਚ ਵੀ ਬੈਠੇ ਨੇ। ਕਿ ਸੌਖਾ ਤਰੀਕਾ ਹੋ ਜਾਂਦਾ ਹੈ 295 ਏ ਜੋ ਸ਼ਬਦ ਆਪਾਂ ਕਹਿੰਦੇ ਆ, ਜੋ ਸਪੀਚ ਆਪਾਂ ਦਿੰਦੇ ਆ, ਜੋ ਸਾਡੇ ਮੂੰਹ 'ਚ ਸ਼ਬਦ ਨਿਕਲ ਜਾਂਦੇ ਨੇ, ਕਿ ਉਹ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਰਾਹ ਉੱਤੇ ਪੈ ਜਾਂਦੇ ਨੇ ਸ਼ਬਦ, ਤੇ ਉਹ ਜਿਸ ਕਰਕੇ ਉਹ ਪਰਚੇ ਦਰਜ ਹੁੰਦੇ ਨੇ। ਅਮਨਦੀਪ ਕੌਰ ਸਾਡੇ ਨਾਲ ਨੇ। ਅਮਨ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਅਮਨ, ਤੁਸੀਂ ਪ੍ਰੋਟੈਸਟ ਕਰ ਰਹੇ ਸੀ ਕਿ 295 ਏ ਧਾਰਾ ਜੋ ਉਹ ਰੱਦ ਹੋਣੀ ਚਾਹੀਦੀ ਹੈ। ਪਹਿਲਾ ਸਵਾਲ ਹੈ ਕਿ 295 ਤੇ 295 ਏ ਵਿੱਚ ਫਰਕ ਕੀ ਹੈ?
ਦੇਖੋ, ਇਹ 295 ਜਿਹੜੀ ਧਾਰਾ ਹੈ ਉਹ ਇਹ ਕਹਿੰਦੀ ਹੈ ਵੀ ਕਿਸੇ ਦੀ ਵੀ ਜਿਹੜੀ ਧਾਰਮਿਕ ਸਥਾਨ ਹੈ, ਜੇ ਉਹਨਾਂ ਦਾ ਕੋਈ ਵੀ ਬੰਦਾ ਨੁਕਸਾਨ ਕਰਦਾ ਹੈ ਤਾਂ ਕਿ ਉਸ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਸਕੇ, ਮਤਲਬ ਉਸ ਧਰਮ ਨੂੰ ਨੀਵਾਂ ਦਿਖਾਇਆ ਜਾ ਸਕੇ। ਇਹ 295 ਕਹਿੰਦੀ ਹੈ। 295 ਦੇ ਵਿੱਚ ਲਿਖਿਆ ਵੀ ਜਾਣਬੁੱਝ ਕੇ ਉੱਥੇ ਜਾ ਕੇ ਕੋਈ ਇਹੋ ਜਿਹਾ ਐਕਸ਼ਨ ਕਰਨਾ ਜਿਹਦੇ ਨਾਲ ਉਹਨਾਂ ਦੀ ਧਾਰਮਿਕ ਸਥਾਨ ਨੂੰ ਨੁਕਸਾਨ ਪਹੁੰਚਾਇਆ ਜਾਵੇ, ਜਿੱਥੇ ਉਹ ਪੂਜਾ ਕਰਦੇ ਨੇ, ਜਿੱਥੇ ਉਹ ਪਾਠ ਕਰਦੇ ਨੇ, ਜਿੱਥੇ ਉਹ ਆਪਦੀਆਂ ਨਮਾਜ਼ ਜਾਂ ਕੁਛ ਵੀ ਕਰਦੇ ਨੇ। ਦੂਜੇ ਪਾਸੇ 295 ਏ ਇਹ ਕਹਿੰਦੀ ਹੈ ਵੀ ਕਿਸੇ ਦਾ ਵੀ ਕੋਈ ਡੈਲੀਬਰੇਟ, ਕੋਈ ਇੰਟੈਂਸ਼ਨਲ, ਮਤਲਬ ਇਹ ਤੁਹਾਡਾ ਜਾਣ ਬੁੱਝ ਕੇ ਕੀਤਾ ਗਿਆ, ਤੁਹਾਡਾ ਇਹ ਸੋਚ ਸਮਝ ਕੇ ਕੀਤਾ ਗਿਆ, ਕੋਈ ਇਹੋ ਜਿਹਾ ਮਲੀਸ਼ੀਅਸ ਐਕਟ, ਮਤਲਬ ਵੀ ਇਹੋ ਜਿਹਾ ਐਕਟ ਜਿਹਦੇ ਇਹੋ ਜਿਹੀ ਕੋਈ ਸਪੀਚ ਤੁਹਾਡੀ, ਇਹੋ ਜਿਹਾ ਕੋਈ ਬੋਲ, ਕੋਈ ਸ਼ਬਦ ਜਿਹਦੇ ਨਾਲ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਤਾਂ ਇੱਕ ਪਾਸੇ ਤਾਂ ਇੱਕ ਐਕਸ਼ਨ ਹੈ ਵੀ ਤੁਸੀਂ ਕੁਛ ਜਾ ਕੇ ਕਰਦੇ ਹੋ, ਨੁਕਸਾਨ ਪਹੁੰਚਾਉਂਦੇ ਹੋ। ਦੂਜੇ ਪਾਸੇ ਤੁਹਾਡੇ ਬੋਲਿਆ, ਤੁਸੀਂ ਕੋਈ ਇਹੋ ਜਿਹੇ ਸ਼ਬਦ ਬੋਲੇ ਨੇ ਜਿਹਦੇ ਨਾਲ ਕੁਛ ਕਿਸੇ ਜਿਹੜੀਆਂ ਧਾਰਮਿਕ ਭਾਵਨਾਵਾਂ ਕਿਸੇ ਇੱਕ ਕਲਾਸ ਦੇ ਲੋਕ ਨੇ, ਜਿਹੜੇ ਕਿਸੇ ਇੱਕ ਧਰਮ ਦੇ ਲੋਕ ਨੇ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਇਹ ਦੋ ਧਾਰਾਵਾਂ ਨੇ ਜਿਹੜੀਆਂ ਇਹ ਦਰਜ ਨੇ। ਇਹਨਾਂ ਵਿੱਚੋਂ ਪਿਛਲੇ ਦਿਨਾਂ ਦੇ ਵਿੱਚ ਇਹ ਮਸਲਾ ਪੰਜਾਬ ਦੇ ਵਿੱਚ ਕਿੱਥੋਂ ਸ਼ੁਰੂ ਹੋਇਆ, ਆਪਾਂ ਨੂੰ ਇਹਦੇ ਬਾਰੇ ਵੀ ਜ਼ਰੂਰ ਗੱਲ ਕਰਨੀ ਚਾਹੀਦੀ ਆ ਵੀ ਜਦੋਂ 22 ਜਨਵਰੀ ਨੂੰ ਰਾਮ ਮੰਦਿਰ ਦਾ ਉਦਘਾਟਨ ਹੋਇਆ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਹੀ ਵੈਸੇ ਬਹੁਤ ਥੋੜ੍ਹੀਆਂ ਕੋਈ ਆਵਾਜ਼ਾਂ ਸੀਗੀਆਂ ਜਿਹੜੀਆਂ ਇਸ ਪੂਰਾ ਜੋ ਉੱਥੇ ਭਾਜਪਾ ਸਰਕਾਰ ਵੱਲੋਂ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਟੇਟ ਮਸ਼ੀਨਰੀ ਦੇ ਨਾਲ ਉੱਥੇ ਜੋ ਕੁਝ ਕੀਤਾ ਗਿਆ, ਉਹਦੇ ਵਿਰੁੱਧ ਬਹੁਤ ਥੋੜ੍ਹੀਆਂ ਆਵਾਜ਼ਾਂ ਨੇ ਜਿਹੜੀਆਂ ਬੋਲੀਆਂ ਨੇ। ਇਹ ਰਾਮ ਮੰਦਿਰ ਜਿਹੜਾ ਉਸਾਰਿਆ ਗਿਆ, ਇਸੇ ਥਾਂ ਦੇ ਉੱਤੇ ਅੱਜ ਤੋਂ 30 ਸਾਲ ਪਹਿਲਾਂ ਬਾਬਰੀ ਮਸਜਿਦ ਸੀ। 1992 ਦੇ ਵਿੱਚ ਅਡਵਾਨੀ ਵੱਲੋਂ ਰਥ ਯਾਤਰਾ ਕੱਢ ਕੇ ਰਥ ਚਲਾਇਆ ਗਿਆ, ਜਿਸ ਤੋਂ ਬਾਅਦ ਉਸ ਬਾਬਰੀ ਮਸਜਿਦ ਨੂੰ ਤੋੜਿਆ ਗਿਆ ਪੂਰੀ ਯੋਜਨਾਬੱਧ ਤਰੀਕੇ ਦੇ ਨਾਲ। ਅੱਜ 30 ਸਾਲ ਬਾਅਦ 2019 ਦੇ ਵਿੱਚ, ਮਤਲਬ ਕੁਛ 2-3 ਸਾਲ ਪਹਿਲਾਂ ਦੀ ਗੱਲ ਹੈ ਵੀ ਜਦੋਂ ਉਹ ਬਾਬਰੀ ਮਸਜਿਦ ਢਾਉਣ ਦੇ ਜਿੰਨੇ ਸਾਰੇ ਦੋਸ਼ੀ ਨੇ ਸਮੇਤ ਅਡਵਾਨੀ, ਉਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਗਿਆ।
ਤੇ ਕੋਰਟ ਵੱਲੋਂ ਇਹ ਫੈਸਲਾ ਹੁੰਦਾ, ਸੁਪਰੀਮ ਕੋਰਟ ਵੱਲੋਂ, ਵੀ ਉਹਦੀ ਥਾਂ ਤੇ, ਭਾਵੇਂ ਸੁਪਰੀਮ ਕੋਰਟ ਦੇ ਇਸ ਫੈਸਲੇ 'ਚ ਦਰਜ ਹੈ ਪੂਰੀ ਤਰ੍ਹਾਂ ਵੀ ਉੱਥੇ ਕੋਈ ਸਬੂਤ ਨਹੀਂ ਹੈ ਵੀ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਮੰਦਿਰ ਸੀਗਾ ਮਸਜਿਦ ਦੇ ਥੱਲੇ, ਵੀ ਜਿਹਨੂੰ ਬਾਅਦ ਦੇ ਵਿੱਚ ਜਿਹੜਾ ਬਾਬਰ ਨੇ ਜਿਹੜਾ ਉਹਦੀ ਥਾਂ ਦੇ ਉੱਤੇ ਮਸਜਿਦ ਬਣਾਈ ਸੀ, ਇਹਦੇ ਕੋਈ ਸਬੂਤ ਨਹੀਂ ASI ਵੱਲੋਂ ਜਿਹੜੇ ਮਿਲਦੇਗੇ। ਭਾਵੇਂ ਤੇ ਉੱਥੇ ਕੋਈ ਮੰਦਿਰ ਨਾ ਹੋਣ ਦੇ ਬਾਵਜੂਦ ਵੀ, ਕਿਉਂਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਤੇ ਇੰਨੇ ਲੰਬੇ ਸਮੇਂ ਤੋਂ ਉਹਨਾਂ ਦੀ ਆਸਥਾ ਚੱਲਦੀ ਆ ਰਹੀ ਹੈ, ਇਸ ਕਰਕੇ ਅਸੀਂ ਉੱਥੇ ਰਾਮ ਮੰਦਿਰ ਬਣਾਉਣ ਦਾ ਜਿਹੜਾ ਉਹ ਦਿੰਨੇ ਆ ਤੇ ਜਿਹੜੀ ਮਸਜਿਦ ਵਾਲੀ ਕਮੇਟੀ ਆ, ਉਹਨਾਂ ਨੂੰ ਉਹਦੇ ਸ਼ਹਿਰ ਦੇ ਬਾਹਰ ਕੋਈ ਇੱਕ ਥਾਂ ਵਾ ਵੀ ਉੱਥੇ ਉਹਨਾਂ ਨੂੰ ਥਾਂ ਦਿੱਤੀ ਜਾਂਦੀ, ਉਹ ਆਪਦੀ ਮਸਜਿਦ ਉੱਥੇ ਬਣਾ ਸਕਦੇ ਨੇ। ਮਤਲਬ ਇਹ ਪੂਰੇ ਦੇ ਪੂਰੇ ਫੈਸਲੇ ਨੂੰ ਆਪਾਂ ਦੇਖੀਏ ਵੀ ਚਾਹੇ ਮਤਲਬ ਇੱਕ ਧਰਮ ਦੀ ਅਸਥਾਨ, ਜਿਹੜਾ ਧਾਰਮਿਕ ਸਥਾਨ ਆ, ਉਹਨੂੰ ਤੋੜ ਕੇ ਦੂਜੀ ਜਿਹੜੀ ਚੀਜ਼ ਹੈ ਉਹਨੂੰ ਕਰ ਕੌਣ ਰਿਹਾ? 92 ਤੋਂ ਲੈ ਕੇ 2024 ਤੱਕ ਇਹ ਮੋਦੀ ਸਰਕਾਰ ਹੈ ਜਿਹੜੀ ਉਦੋਂ ਤੋਂ ਕਹਿ ਰਹੀ ਸੀ ਵੀ ਹਮ ਰਾਮ ਮੰਦਿਰ ਬਣਾਏਂਗੇ, ਵਹੀਂ ਬਣਾਏਂਗੇ। ਤੇ ਉਹਨਾਂ ਨੇ ਜਦੋਂ ਆਪਾਂ ਗੱਲ ਕਰਦੇ ਹਾਂ 22 ਜਨਵਰੀ ਵਾਲੀ ਘਟਨਾ ਦੀ, ਉਸ ਦਿਨ ਜਿਹੜਾ ਸਮਾਗਮ ਹੁੰਦਾ ਉਹ ਕੋਈ ਧਾਰਮਿਕ ਸਮਾਗਮ ਨਹੀਂ ਸੀ, ਉਹ ਇੱਕ ਪੂਰੀ ਦੀ ਪੂਰੀ ਤਰ੍ਹਾਂ ਸਿਆਸੀ ਸਮਾਗਮ ਸੀ। ਜਦੋਂ ਅਸੀਂ ਧਾਰਮਿਕ ਸਮਾਗਮ ਕਰਦੇ ਹਾਂ ਤਾਂ ਹਿੰਦੂਆਂ ਦੇ ਸਭ ਤੋਂ ਉੱਚ ਪੱਧਰ ਦੇ ਆਪਾਂ ਦੇਖੀਏ ਤਾਂ ਸਭ ਤੋਂ ਉੱਤੇ ਸ਼ੰਕਰਾਚਾਰੀਆ ਬੈਠੇ ਨੇ ਜਿਹੜੇ ਚਾਰ ਨੇ। ਜੇ ਕੋਈ ਉਹ ਧਾਰਮਿਕ ਪ੍ਰੋਗਰਾਮ ਹੁੰਦਾ ਤਾਂ ਉਹ ਚਾਰ ਸ਼ੰਕਰਾਚਾਰੀਆਂ ਵੱਲੋਂ ਕੀਤਾ ਜਾਣਾ ਸੀ, ਉਹਨਾਂ ਨੇ ਉੱਥੇ ਮੂਰਤੀ ਦੀ ਸਥਾਪਨਾ ਕਰਨੀ, ਜਿਹੜਾ ਕੁਝ ਵੀ ਉਹਨਾਂ ਨੇ ਕਰਨਾ ਸੀ ਉਹ ਕਰਨਾ ਸੀ। ਉਹਨਾਂ ਦੀ ਥਾਂ ਤੇ ਕਰ ਕੌਣ ਰਿਹਾ? ਇਹ ਇਸ ਮੁਲਕ ਦਾ ਪ੍ਰਧਾਨ ਮੰਤਰੀ ਕਰ ਰਿਹਾ, ਅਜਿਹੇ ਮੁਲਕ ਦਾ ਜਿਹੜਾ ਕਿ ਸੰਵਿਧਾਨ ਵਿੱਚ ਇਹ ਦਰਜ ਹੈ ਵੀ ਇਹ ਕੋਈ ਇੱਕ ਮਤਲਬ ਸੈਕੂਲਰ ਮੁਲਕ ਹੈ, ਇੱਥੇ ਕੋਈ ਇੱਕ ਧਰਮ ਵਿਸ਼ੇਸ਼ ਦਾ ਮੁਲਕ ਨਹੀਂ ਹੈ। ਇਹ ਭਾਵੇਂ ਭਾਜਪਾ ਅੱਜ ਇਹਨੂੰ ਪੂਰਾ ਸਾਬਤ ਕਰਨ ਲੱਗੀ ਪਈ ਹੈ ਵੀ ਇਹ ਇੱਕ ਹਿੰਦੂ ਰਾਸ਼ਟਰ ਹੈ, ਪਰ ਇਹ ਕੋਈ ਹਿੰਦੂ ਰਾਸ਼ਟਰ ਨਹੀਂ ਹੈ, ਇੱਥੇ ਕਈ ਧਰਮਾਂ ਦੇ ਲੋਕ ਸਾਂਝੇ ਤੌਰ ਤੇ ਰਹਿੰਦੇ ਰਹੇ ਨੇ। ਇਸ ਕਰਕੇ ਜਦੋਂ ਇੱਕ ਮੁੱਖ ਮੰਤਰੀ ਇਹ ਕਰਦਾ ਹੈ, ਜਦੋਂ ਯੂਪੀ ਦਾ ਗਵਰਨਰ ਉੱਥੇ ਬੈਠਾ ਹੈ, ਜਦੋਂ ਯੂਪੀ ਦਾ CM ਉੱਥੇ ਬੈਠਾ ਹੈ, ਜਿਹੜਾ ਚੀਫ ਮਿਨਿਸਟਰ ਬੈਠਾ ਹੈ, ਤਾਂ ਉਦੋਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਤੇ ਹੋਰ ਸਭ ਬਹੁਤ ਵੱਡੀ ਗੱਲ, ਉੱਥੇ ਉਹਨਾਂ ਦੇ ਨਾਲ ਕੌਣ ਬੈਠਾ ਹੈ? RSS ਦਾ ਮੋਹਨ ਭਾਗਵਤ ਉਸੇ ਪ੍ਰੋਗਰਾਮ ਦੇ ਵਿੱਚ ਅੰਦਰ ਜਿੱਥੇ ਸ਼ਾਮਲ ਹੈ, ਜਦੋਂ ਇਹ ਮੂਰਤੀ ਦਾ ਸਭ ਕੁਝ ਕੀਤਾ ਜਾ ਰਿਹਾ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਇਹ ਸਿੱਧੇ ਰੂਪ ਦੇ ਵਿੱਚ ਸਿਰਫ ਇੱਕ ਸਿਆਸੀ ਪ੍ਰੋਗਰਾਮ ਹੈ, ਸਿਆਸੀ ਪ੍ਰੋਗਰਾਮ ਕੀਤਾ ਜਾ ਰਿਹਾ ਆਉਣ ਵਾਲੀਆਂ ਚੋਣਾਂ ਨੂੰ ਮੁੱਖ ਦੇ ਵਿੱਚ ਰੱਖਦੇ ਹੋਏ ਸਿਆਸੀ ਪ੍ਰੋਗਰਾਮ ਕੀਤਾ ਗਿਆ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵਰਤ ਕੇ ਵੋਟਾਂ ਨੂੰ ਆਪਦੇ ਹੱਕ ਦੇ ਵਿੱਚ ਲੈਣਾ। ਜਿੱਦਣ ਤੋਂ 22 ਜਨਵਰੀ ਰਾਮ ਮੰਦਿਰ ਵਾਲੀ ਘਟਨਾ ਹੋਈ ਹੈ, ਉਸ ਦਿਨ ਵੀ, ਉਸ ਤੋਂ ਬਾਅਦ ਵੀ ਲਗਾਤਾਰ, ਭਾਵੇਂ ਉਹ ਮੁੰਬਈ ਦਾ ਮੀਰਾ ਰੋਡ ਹੋਵੇ, ਭਾਵੇਂ ਉਹ ਮੱਧ ਪ੍ਰਦੇਸ਼ ਦੀ ਗੱਲ ਕਰ ਲਈਏ, ਚਾਹੇ ਉਹ ਇੱਧਰੋਂ ਦੀ ਗੱਲ ਕਰ ਲਈਏ, ਯੂਪੀ ਦੀ ਗੱਲ ਕਰ ਲਈਏ, ਚਾਹੇ ਗੁਜਰਾਤ ਦੀ, ਅੱਡ ਅੱਡ ਥਾਵਾਂ ਦੇ ਉੱਤੇ ਮਸਜਿਦਾਂ ਦੇ ਉੱਤੇ ਚੜ੍ਹ ਕੇ, ਚਰਚਾਂ ਦੇ ਉੱਤੇ ਚੜ੍ਹ ਕੇ ਝੰਡੇ ਲਹਿਰਾਏ ਗਏ ਨੇ। ਉੱਥੇ ਜੇ ਕੋਈ ਧਾਰਮਿਕ ਜਲੂਸ ਕੱਢੇ ਗਏ ਨੇ ਬਹੁਤ ਵੱਡੇ ਪੱਧਰ ਦੇ ਉੱਤੇ, ਮੁਸਲਮਾਨਾਂ ਨੂੰ ਵੱਢਣ ਦੀਆਂ, ਮੁਸਲਮਾਨਾਂ ਦੇ ਕਤਲੇਆਮ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ ਨੇ, ਬਹੁਤ ਵੱਡੇ ਪੱਧਰ ਦੇ ਉੱਤੇ ਮੁਸਲਮਾਨਾਂ ਦੇ ਖਿਲਾਫ ਹਿੰਸਾ ਵੀ ਕੀਤੀ ਗਈ ਹੈ ਤੇ ਉਹਨਾਂ ਨੂੰ ਮਾਰਿਆ ਗਿਆ, ਉਹਨਾਂ ਦੀਆਂ ਦੁਕਾਨਾਂ ਨੂੰ ਚੁਣ ਚੁਣ ਕੇ ਅੱਗ ਲਾਈ ਗਈ ਹੈ, ਕਿਉਂਕਿ ਇੱਕ ਪ੍ਰੋਜੈਕਟ ਚਲਾਇਆ ਭਾਜਪਾ ਨੇ 22 ਜਨਵਰੀ ਤੋਂ ਪਹਿਲਾਂ ਵੀ ਝੰਡੇ ਲਗਾਓ ਤੁਸੀਂ ਆਪਦੀਆਂ ਦੁਕਾਨਾਂ ਦੇ ਬਾਹਰ, ਆਪਦੇ ਘਰਾਂ ਦੇ ਉੱਤੇ। ਤਾਂ ਮੀਰਾ ਰੋਡ ਦੇ ਵਿੱਚ ਵੀ ਇਹੀ ਹੋਇਆ ਜਾਂ ਹੋਰ ਥਾਵਾਂ ਤੇ ਵੀ ਇਹੀ ਹੋਇਆ ਵੀ ਜਿਹੜੀਆਂ ਜਿਹੜੀਆਂ ਦੁਕਾਨਾਂ ਤੇ, ਜਿਹੜੇ ਜਿਹੜੇ ਘਰਾਂ ਤੇ ਝੰਡੇ ਨਹੀਂ ਸੀ, ਉਹਨਾਂ ਨੂੰ ਅੱਗ ਲਾ ਦਿੱਤੀ ਗਈ ਸਮੇਤ ਸਮਾਨ ਦੇ। ਮਤਲਬ ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ? ਤਾਂ ਕਿ ਇਹ ਮਹਿਸੂਸ ਕਰਾਇਆ ਜਾ ਸਕੇ, ਇਹ ਆਖਿਆ ਜਾ ਸਕੇ ਇੱਕ ਤਰ੍ਹਾਂ ਦੇ ਨਾਲ ਜਿਹੜਾ ਇਹ ਹਿੰਦੂ ਰਾਸ਼ਟਰ ਦਾ ਸੁਪਨਾ ਲਈ ਬੈਠੇ ਨੇ, ਇਹ ਇਹਨਾਂ ਦੇ ਲਈ ਇੱਕ ਨੀਂਹ ਪੱਥਰ ਸੀਗਾ ਵੀ ਦੇਖੋ ਅਸੀਂ ਇਹੋ ਜਿਹਾ ਸਮਾਜ ਆਉਣ ਵਾਲੇ ਦਿਨਾਂ ਦੇ ਵਿੱਚ ਬਣਾਵਾਂਗੇ। ਇਹ ਮੋਦੀ ਨੇ ਆਪਦੇ ਆਪ ਨੂੰ ਇੱਕ ਹਿੰਦੂਆਂ, ਮਤਲਬ ਜਿਹੜਾ ਹਿੰਦੂਤਵ ਦੀ ਜਿਹੜੀ ਇਹ ਗੱਲ ਕਰ ਰਿਹਾ ਵਾ, ਜਿਹੜੇ ਇਹ ਫਾਸੀਵਾਦੀ ਹੈਗੇ ਨੇ, ਜਿਹੜੀ ਇਹ ਇੱਕ ਭਗਵਾਂ ਬ੍ਰਿਗੇਡ ਦੀ ਗੱਲ ਕਰ ਰਿਹਾ, ਮੋਦੀ ਆਪਣੇ ਆਪ ਨੂੰ ਉਹਦਾ ਇੱਕ ਆਪਾਂ ਕਹਿ ਲਈਏ ਵੀ ਲੀਡਰ ਬਣਾ ਕੇ ਪੇਸ਼ ਕਰ ਰਿਹਾ ਅੱਜ ਦੇ ਟਾਈਮ ਦੇ ਵਿੱਚ।
ਅੱਛਾ ਅਮਨ, ਤੁਸੀਂ ਪ੍ਰੋਟੈਸਟ ਕਰ ਰਹੇ ਸੀ, ਇੰਨੀ ਜਾਣਕਾਰੀ ਤੁਸੀਂ ਦਿੱਤੀ ਹੈ। ਹੁਣ ਗੱਲ ਕਰੀਏ ਪੰਜਾਬ ਦੀ, ਤੁਸੀਂ ਪ੍ਰੋਟੈਸਟ ਕਰਕੇ ਕਿਉਂ ਕਹਿ ਰਹੇ ਸੀ ਕਿ 295 ਏ ਧਾਰਾ ਜੋ ਹੈ ਉਹ ਰੱਦ ਹੋਣੀ ਚਾਹੀਦੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚ ਕਿਉਂਕਿ ਇਹਨਾਂ ਨੇ ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਕੁਝ ਕੀਤਾ, ਪੰਜਾਬ ਦੇ ਵਿੱਚ ਇਹੋ ਜਿਹੀ ਸਪੇਸ ਇਹਨਾਂ ਨੂੰ ਕਦੇ ਨਹੀਂ ਮਿਲੀ ਹੈਗੀ। ਪੰਜਾਬ ਦੇ ਵਿੱਚ ਜਨਤਕ ਜਥੇਬੰਦੀਆਂ ਦਾ ਇੱਕ ਬਹੁਤ ਵੱਡਾ ਆਧਾਰ ਹੈ। ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀਗੀ ਉੱਥੇ ਵੀ ਉਸ ਥਾਂ ਤੇ ਜਿਹੜੀ ਧਾਰਮਿਕ ਵੰਡੀਆਂ ਨੂੰ ਮੂਹਰੇ ਲਿਆ ਕੇ ਜਿਹੜਾ ਲੋਕਾਂ ਦਾ ਉਹ ਅੰਦੋਲਨ ਫੇਲ ਕੀਤਾ ਜਾਵੇ, ਜਾਂ ਉਂਝ ਵੀ ਪੰਜਾਬ 'ਚ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ, ਪਰ ਉਸ ਤਰ੍ਹਾਂ ਦੇ ਨਾਲ ਇੱਥੇ ਹਿੰਦੂ ਆ ਜਿਹੜੇ ਉਹ ਮੈਜੋਰਿਟੀ 'ਚ ਨਹੀਂ ਹੈਗੇ, ਪਹਿਲੀ ਗੱਲ। ਦੂਸਰਾ, ਭਾਜਪਾ ਦਾ ਇੱਕ ਵੱਡਾ ਆਧਾਰ ਨਹੀਂ ਹੈਗਾ। ਇਹ ਸਭ ਤੋਂ ਵੱਡੀ ਗੱਲ ਹੈ ਇੱਥੇ ਵੀ ਪੰਜਾਬ ਦੇ ਵਿੱਚ ਭਾਜਪਾ ਨੂੰ ਕੋਈ ਸੀਟ ਨਹੀਂ ਮਿਲਦੀ ਹੈਗੀ। ਪਿਛਲੇ ਸਮਿਆਂ 'ਚ ਅਸੀਂ ਦੇਖਿਆ ਵੀ ਉਹ ਬਿਲਕੁਲ ਹੁੰਜੀ ਜਾ ਚੁੱਕੀ ਆ। ਇਸ ਕਰਕੇ ਇੱਥੇ ਸਟੇਟ ਦੀ ਵਰਤੋਂ ਕੀਤੀ ਜਾ ਰਹੀ ਆ। ਇੱਥੇ ਜੋ ਕਾਨੂੰਨ ਦੀਆਂ ਧਾਰਾਵਾਂ ਨੇ, ਉਹਨਾਂ ਦੇ ਰਾਹੀਂ ਜਿਹੜੇ ਕੋਈ ਲੋਕ ਬੋਲ ਰਹੇ ਨੇ, ਜਿਨ੍ਹਾਂ ਨੇ ਇਹਦੇ ਖਿਲਾਫ ਪੋਸਟਾਂ ਪਾਈਆਂ, ਜਿੰਨੇ 5 ਬੰਦਿਆਂ ਦੇ ਖਿਲਾਫ ਇਹਦੇ ਪਰਚੇ ਹੋਏ ਨੇ, ਇਹ ਪਰਚੇ ਤੇ ਉਹਨਾਂ ਪੰਜੇ ਬੰਦਿਆਂ ਦੇ ਵਿੱਚੋਂ ਆਪਾਂ ਦੇਖ ਲਈਏ, ਉਹਨਾਂ ਨੇ ਜੋ ਗੱਲ ਕਹੀ ਉਹ ਕਿਸੇ ਨਾ ਕਿਸੇ ਤਰਕ ਦੇ ਆਧਾਰ ਤੇ ਕੀਤੀ ਹੈ। ਉਹਨਾਂ ਨੇ ਕੋਈ ਗੱਲਾਂ ਦੇ ਪਿੱਛੇ ਆਪਣਾ ਲੌਜਿਕ ਦਿੱਤਾ ਹੈ ਤੇ ਉਸ ਚੀਜ਼ਾਂ ਦੇ ਉੱਤੇ ਕਿਸੇ ਨਾ ਕਿਸੇ ਨੇ ਉੱਥੇ ਜਾ ਕੇ ਕੰਪਲੇਂਟ ਪਾਤੀ। ਇੱਕ ਲੜਕੀ ਸ਼ਾਇਨਾ ਸੀ, ਇਕਬਾਲ ਧਨੌਲਾ ਹੈ, ਸੁਰਜੀਤ ਦੌਧਰ ਨੇ ਤਰਕਸ਼ੀਲ ਆਗੂ, ਭੁਪਿੰਦਰ ਫੌਜੀ ਹੈ, ਇਹ ਇੱਕ ਹੋਰ ਜਣੇ ਨੇ। ਮਤਲਬ ਇਹਨਾਂ ਸਾਰਿਆਂ ਦੇ ਖਿਲਾਫ ਪਰਚਾ ਜਿਹੜਾ ਉਹ ਇਸ ਕਰਕੇ ਕੀਤਾ ਗਿਆ ਵੀ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਹਨਾਂ ਨੇ ਆਹ ਪੋਸਟ ਪਾਈ ਹੈ, ਇਹਨਾਂ ਨੇ ਆਹ ਵੀਡੀਓ 'ਚ ਬੋਲਿਆ, ਇਹਨਾਂ ਨੇ ਆਹ ਚੀਜ਼ ਬੋਲੀ ਹੈ, ਇਸ ਕਰਕੇ ਪਰਚੇ ਦਰਜ ਕਰ ਦਿੱਤੇ ਗਏ। ਤੇ ਇਹਦੇ ਵਿੱਚ ਪੰਜਾਬ ਸਰਕਾਰ ਦਾ ਬਹੁਤ ਨਾਕਾਮ ਰੋਲ ਹੈ। ਤੁਸੀਂ ਇਹ ਦੇਖੋ ਵੀ ਇੱਕ ਤੋਂ ਬਾਅਦ ਇੱਕ ਦਿਨ ਇੱਕੋ ਹਫ਼ਤੇ ਦੇ ਵਿੱਚ 5 ਪਰਚੇ ਹੋਏ ਨੇ। ਕਿਸੇ ਇੱਕ ਪੁਲਿਸ ਵਾਲੇ ਤੋਂ ਗਲਤੀ ਹੋ ਸਕਦੀ ਆ, ਕਿਸੇ ਇੱਕ ਥਾਣੇ ਦੇ ਵਿੱਚ ਕੋਈ ਆਪਦੀ ਮਰਜ਼ੀ ਨਾਲ ਚੱਲ ਰਿਹਾ, ਪਰ 5 ਪਰਚਿਆਂ ਦਾ ਦਰਜ ਹੋਣਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਿੱਧਾ ਹੱਥ ਹੈ ਵੀ ਉਹ ਇਹਨਾਂ ਨੂੰ ਖੁੱਲ੍ਹਾ ਹੱਥ ਦੇ ਰਹੀ ਹੈ ਇਹੋ ਜਿਹੀਆਂ ਤਾਕਤਾਂ ਨੂੰ ਵੀ ਉਹ ਜੋ ਕੁਛ ਚਾਹਣ ਉਹ ਕਰ ਸਕਦੀਆਂ ਨੇ। ਇਸ ਕਰਕੇ ਅਸੀਂ ਸਰਕਾਰ ਤੋਂ ਇਹ ਡਿਮਾਂਡ ਕਰ ਰਹੇ ਹਾਂ ਵੀ ਉਹਨਾਂ ਲੋਕਾਂ ਨੇ ਜੋ ਕਿਹਾ ਉਹ ਕੁਝ ਵੀ ਗਲਤ ਨਹੀਂ ਸੀਗਾ। ਇਹ ਜਾਣਬੁੱਝ ਕੇ 295 ਏ ਆ ਜਿਹੜਾ, ਇਹਨੂੰ ਇੱਕ ਟੂਲ ਵਾਂਗੂ ਵਰਤਿਆ ਜਾ ਰਿਹਾ ਤਾਂ ਕਿ ਕੋਈ ਵੀ ਇਨਸਾਨ ਆ ਜਿਹੜਾ ਉਹ ਬੋਲੇ ਹੀ ਨਾ। ਤੇ ਇਹਦਾ ਅਸਰ ਵੀ ਬਹੁਤ ਵੱਡੇ ਪੱਧਰ ਤੇ ਹੋਇਆ। 295 ਇਹਦੇ ਪਰਚੇ ਹੋਣ ਤੋਂ ਬਾਅਦ ਬਹੁਤ ਥੋੜ੍ਹੀਆਂ ਆਵਾਜ਼ਾਂ ਨੇ ਜਿਹੜੀਆਂ ਉਹਦੇ ਖਿਲਾਫ ਉਤਰੀਆਂ ਨੇ। ਉਹ ਤਾਂ ਹੁਣ ਹੈ ਵੀ ਬਹੁਤ ਵੱਡੇ ਪੱਧਰ ਤੇ ਜਨਤਕ ਜਮਹੂਰੀ ਜਥੇਬੰਦੀਆਂ ਨੇ ਜਿਹੜੀਆਂ, ਖਾਸ ਤੌਰ ਤੇ ਆਪਾਂ ਗੱਲ ਕਰੀਏ ਤਰਕਸ਼ੀਲ ਸੁਸਾਇਟੀ ਪੰਜਾਬ ਹੈ ਜਿਹੜੀ ਤੇ ਜਮਹੂਰੀ ਅਧਿਕਾਰ ਸਭਾ ਹੈ ਪੰਜਾਬ, ਇਹਨਾਂ ਦੋਨਾਂ ਨੇ ਮਿਲ ਕੇ ਇੱਕ ਬਹੁਤ ਵੱਡੇ ਪੱਧਰ ਦੀ ਇੱਕ ਮੀਟਿੰਗ ਸੱਦੀ। ਪਹਿਲਾਂ ਅੱਡ ਅੱਡ ਡੈਲੀਗੇਟ ਮਿਲ ਕੇ ਵੀ ਆਏ ਨੇ ਇੱਥੇ ਐਸਐਸਪੀਆਂ ਨੂੰ ਜਾਂ ਕਮਿਸ਼ਨਰ ਨੂੰ, ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਟਿੰਗ ਸੱਦੀ ਗਈ ਸੀ 5 ਫਰਵਰੀ ਨੂੰ ਲੁਧਿਆਣੇ। ਉਸ ਮੀਟਿੰਗ ਦੇ ਵਿੱਚ 40 ਤੋਂ 50 ਜਥੇਬੰਦੀਆਂ ਪੂਰੇ ਪੰਜਾਬ ਭਰ ਦੀਆਂ ਗਈਆਂ ਨੇ, ਸ਼ਾਮਲ ਹੋਈਆਂ ਨੇ, ਤੇ ਉਹਨਾਂ ਸਭ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਵੀ ਇਹ ਜਿਹੜੀ 295 ਏ ਹੈ ਧਾਰਾ, ਇਹ ਧਾਰਾ ਹੀ ਗੈਰ ਸੰਵਿਧਾਨਿਕ, ਇਹਨੂੰ ਰੱਦ ਕਰਨਾ ਚਾਹੀਦਾ ਵਾ। ਇਹ ਲੋਕਾਂ ਦੇ ਵਿਰੁੱਧ, ਅੱਜ ਦੇ ਬੋਲਣ ਵਾਲੀਆਂ ਆਵਾਜ਼ਾਂ ਦੇ, ਸਾਡੀ ਬੋਲਣ ਦੀ ਆਜ਼ਾਦੀ ਦੇ ਵਿਰੁੱਧ ਆ ਕੇ ਖੜੀ ਹੋ ਜਾਂਦੀ ਹੈ, ਇਸ ਕਰਕੇ ਇਹਨੂੰ ਰੱਦ ਕੀਤਾ ਜਾਵੇ।
ਅੱਛਾ, 295 ਏ ਤੁਸੀਂ ਜੋ ਕਹਿ ਰਹੇ ਹੋ, ਸ਼ਬਦ ਆਪਾਂ ਬੋਲਦੇ ਹਾਂ, ਇਹਦਾ ਪੈਮਾਨਾ ਕੀ ਹੈ? ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਦਾ ਪੈਮਾਨਾ ਕੀ ਹੈ? ਕੀ ਪੈਮਾਨਾ ਹੈ ਕੋਈ ਨਾਪਣ ਵਾਸਤੇ ਕਿਸੇ ਦੇ ਵਿਅਕਤੀ ਨੂੰ ਕਿਉਂ ਜਾਂ ਕਿਵੇਂ ਧਾਰਮਿਕ ਭਾਵਨਾਵਾਂ ਤੇ ਠੇਸ ਪਹੁੰਚ ਗਈ ਹੈ?
ਨਹੀਂ, ਇਹਦੀ ਧਾਰਾ ਦੇ ਵਿੱਚ ਉੱਥੇ ਕਾਨੂੰਨ ਦੇ ਵਿੱਚ ਕਿਤੇ ਵੀ ਆਈਪੀਸੀ ਦੇ ਵਿੱਚ ਇਹ ਦਰਜ ਨਹੀਂ ਹੈ ਵੀ ਇਹਦਾ ਕੀ ਪੈਮਾਨਾ ਹੈ, ਕਿਹਨੂੰ ਤੁਸੀਂ ਆਖੋਗੇ ਵੀ ਕਿਹਦੀ ਧਾਰਮਿਕ ਭਾਵਨਾਵਾਂ ਨੂੰ ਕਿੱਥੇ ਠੇਸ ਪਹੁੰਚ ਰਹੀ ਹੈ। ਹੁਣ ਤੁਸੀਂ ਗੱਲ ਕਰੋ ਵੀ ਜੇ ਆਪਾਂ ਬਾਬੇ ਨਾਨਕ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਉਸ ਸਮੇਂ ਦੇ ਵਿੱਚ ਚੱਲਦੇ ਪਖੰਡਾਂ ਨੂੰ ਚੁਣੌਤੀ ਦਿੱਤੀ ਸੀ, ਉਹਨਾਂ ਨੇ ਮੂਰਤੀ ਪੂਜਾ ਨੂੰ ਚੁਣੌਤੀ ਦਿੱਤੀ ਸੀ, ਉਹਨਾਂ ਨੇ ਜਿਹੜਾ ਸੂਰਜ ਨੂੰ ਪਾਣੀ ਦੇਣ ਵਾਲੀ ਗੱਲ ਹੈ, ਆਪਦੇ ਪੁਰਖਿਆਂ ਨੂੰ ਪਾਣੀ ਦੇਣ ਗੱਲ ਹੈ, ਉਹਦੇ ਉੱਤੇ ਚੁਣੌਤੀ ਦਿੱਤੀ ਸੀ। ਬਹੁਤ ਅੱਡ ਅੱਡ ਤਰ੍ਹਾਂ ਦੀਆਂ ਉਸ ਸਮੇਂ ਜਿੰਨੇ ਪਖੰਡ ਉਸ ਵੇਲੇ ਪ੍ਰਚਲਿਤ ਸੀਗੇ, ਇਹਦਾ ਮਤਲਬ ਵੀ ਉਹਨਾਂ ਨੇ ਤਾਂ ਉਸ ਵੇਲੇ ਵੀ ਜਿਹੜਾ ਕੁਝ ਧਰਮ, ਕਿਸੇ ਨਾ ਕਿਸੇ ਦੀਆਂ ਤਾਂ ਧਾਰਮਿਕ ਭਾਵਨਾਵਾਂ ਨੂੰ ਉਦੋਂ ਵੀ ਠੇਸ ਪਹੁੰਚੀ ਹੋਣੀ ਹੈ, ਸੰਵਾਦ ਰਚਾਇਆ ਉਹਨਾਂ ਨੇ। ਇਸੇ ਤਰ੍ਹਾਂ ਜੇ ਆਪਾਂ ਵੈਸੇ ਵੀ ਗੱਲ ਕਰੀਏ ਜਿਹੜੀਆਂ ਚਰਚ ਦੀਆਂ ਮਾਨਤਾਵਾਂ ਨੇ, ਵੀ ਚਰਚ ਪਹਿਲਾਂ ਚਰਚ ਦੇ ਵਿੱਚ ਜਿਹੜੀ ਬਾਈਬਲ ਇਹਨਾਂ ਦੇ ਇਹ ਲਿਖਿਆ ਹੋਇਆ ਵੀ ਭਾਈ ਧਰਤੀ ਵਿਚਾਲੇ ਹੈ, ਸੂਰਜ ਉਹਦੇ ਆਸ-ਪਾਸ ਘੁੰਮਦਾ ਹੈ, ਇਸ ਨੂੰ ਵੀ ਚੁਣੌਤੀ ਆ ਜਿਹੜੀ ਉਹ ਗੈਲੀਲੀਓ, ਕੋਪਰਨਿਕਸ, ਬਰੂਨੋ ਵਰਗਿਆਂ ਨੇ ਦਿੱਤੀ ਹੈ। ਉਸ ਵੇਲੇ ਜਿਹੜਾ ਕੁਝ ਮੰਨਿਆ ਜਾਂਦਾ ਸੀ ਧਰਮ ਦੇ ਵਿੱਚ, ਉਹਨੂੰ ਚੁਣੌਤੀ ਦੇ ਕੇ ਉਹ ਲੋਕਾਂ ਨੂੰ ਜਿਉਂਦਿਆਂ ਨੂੰ ਸਾੜਿਆ ਗਿਆ ਚਰਚ ਵੱਲੋਂ। ਉਸ ਵੇਲੇ ਤਾਂ ਮਤਲਬ ਕਾਨੂੰਨ ਇੰਨੇ ਸਖਤ ਸੀਗੇ ਵੀ ਉਹਨਾਂ ਦੇ ਬੋਲਣਾ ਹੀ ਉਹਨਾਂ ਲਈ ਏਡਾ ਵੱਡਾ ਜ਼ੁਲਮ ਹੋ ਗਿਆ ਵੀ ਉਹਨਾਂ ਨੇ ਉਹਨਾਂ ਨੂੰ ਜਿਉਂਦਿਆਂ ਨੂੰ ਸਾੜ ਦਿੱਤਾ ਸੀ। ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਜਦੋਂ ਵੀ ਅਸੀਂ ਵਿਗਿਆਨ ਦੀ ਗੱਲ ਕਰ ਰਹੇ ਹਾਂ, ਸਾਰੇ ਵਿਗਿਆਨ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਧਰਮ ਦੇ ਵਿੱਚ ਜਿੰਨੀਆਂ ਵੀ ਗਲਤ ਚੀਜ਼ਾਂ ਲੱਗਦੀਆਂ ਨੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ ਜਿਹੜੀਆਂ ਪਿਛਾਂਹ ਖਿੱਚੂ ਨੇ, ਉਹਨਾਂ ਨੂੰ ਚੁਣੌਤੀ ਵਿਗਿਆਨ ਸਮੇਂ-ਸਮੇਂ ਤੇ ਦਿੰਦਾ ਆਇਆ ਤੇ ਇਸ ਵਿਗਿਆਨ ਆਪਦੇ ਆਪ ਨੂੰ ਸਹੀ ਵੀ ਸਿੱਧ ਕਰਦਾ ਆਇਆ। ਇਸ ਕਰਕੇ ਜਿਹੜੀਆਂ ਧਾਰਮਿਕ ਭਾਵਨਾਵਾਂ ਕਿਸ ਪੱਧਰ ਤੇ ਕਿਹੜੇ ਬੰਦੇ ਦੀ ਠੇਸ ਪਹੁੰਚਾ ਰਹੀਆਂ ਨੇ, ਇਹ ਜਿਹੜੀ ਚੀਜ਼ ਹੈ ਇਹਦਾ ਕੋਈ ਪੈਮਾਨਾ ਹੀ ਨਹੀਂ ਹੈ। ਇਹੀ ਸਭ ਤੋਂ ਵੱਡੀ ਸਮੱਸਿਆ ਹੈ ਨਾ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਸਟੇਟ ਹੈ ਉਹ ਕਿਸੇ ਵੀ ਬੰਦੇ ਦੇ ਖਿਲਾਫ ਇਹਨੂੰ ਵਰਤ ਸਕਦੀ ਹੈ, ਬਿਨਾਂ ਕਿਸੇ ਤਰ੍ਹਾਂ ਦੀ ਕੋਈ ਪੜਤਾਲ ਕੀਤੇ ਹੋਏ ਨਾਲ ਦੀ ਨਾਲ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ 4 ਬੰਦਿਆਂ ਦੀ ਅਰੈਸਟ ਹੋ ਕੇ ਹੁਣ ਉਹਨਾਂ ਦੀਆਂ ਜ਼ਮਾਨਤਾਂ ਹੋਈਆਂ ਨੇ। ਮਤਲਬ ਇਹਨਾਂ ਨੂੰ ਨਾਲ ਦੀ ਨਾਲ ਕਿਸੇ ਵੀ ਬੰਦੇ ਨੂੰ ਇਹਦੇ ਤੇ ਹਰਾਸ ਕੀਤਾ ਜਾ ਸਕਦਾ। ਜੇ ਲੰਬੇ ਸਮੇਂ ਦੇ ਪਰਚੇ ਚੱਲਣਗੇ ਤਾਂ ਉਹਨਾਂ ਬੰਦਿਆਂ ਦੇ ਲਈ 5, 7, 10 ਸਾਲ ਐਵੇਂ ਪੇਸ਼ੀਆਂ ਵੀ ਭੁਗਤਦੇ ਰਹਿਣਗੇ, ਚਾਹੇ ਬਾਅਦ ਦੇ ਵਿੱਚ ਉਹ ਉਹਨਾਂ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਕੇਸ ਨੇ ਜਿਨ੍ਹਾਂ ਦੇ ਵਿੱਚ ਉਹ ਬਾਅਦ ਦੇ ਵਿੱਚ ਸਾਬਤ ਵੀ ਨਹੀਂ ਕਰ ਸਕੇ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਬਹੁਤ ਸਾਰੇ ਲੋਕ ਨੇ ਇਹੋ ਜਿਹੇ ਜਿਨ੍ਹਾਂ ਦੇ ਉੱਤੇ ਇਹ ਲੱਗਿਆ ਹੈ ਤੇ ਆਮ ਤੌਰ ਤੇ ਇਹ ਉਹੀ ਲੋਕ ਨੇ ਜਿਨ੍ਹਾਂ ਦੇ ਉੱਤੇ ਇਹ ਲਾਇਆ ਗਿਆ ਜਿਹੜੇ ਲੋਕ ਕਿਸੇ ਵੀ ਤਰ੍ਹਾਂ ਦੇ ਨਾਲ ਅੱਜ ਦੀ ਜੋ ਰੂਲਿੰਗ ਸੱਤਾ ਦੇ ਵਿੱਚ ਬੈਠੀ ਪਾਰਟੀ ਹੈ, ਜੋ ਯੂਨੀਅਨ ਦੀ ਸਰਕਾਰ ਹੈ, ਜੋ ਭਾਜਪਾ ਸਰਕਾਰ ਹੈ, ਜੇ ਉਹਦੇ ਖਿਲਾਫ ਕੋਈ ਵੀ ਅੱਜ ਬੋਲ ਰਿਹਾ ਉਹਦੇ ਜਿਹੜੇ ਏਜੰਡੇ ਆ, ਜੇ ਉਹਦੇ ਖਿਲਾਫ ਅੱਜ ਕੋਈ ਵੀ ਬੋਲ ਰਿਹਾ ਤਾਂ ਇਸ ਤਰ੍ਹਾਂ ਦੇ ਕਾਨੂੰਨ ਉਹਨਾਂ ਦੇ ਵਿਰੁੱਧ ਵਰਤੇ ਜਾ ਰਹੇ ਨੇ। ਉਹ ਪੂਰੇ ਭਾਰਤ ਵਿੱਚ ਅੱਡ ਅੱਡ ਬੰਦੇ ਨੇ, ਜਿਵੇਂ ਮੁਨਾਵਰ ਫਾਰੂਕੀ ਹੈ, ਇੱਕ ਕਮੇਡੀਅਨ ਹੈ, ਹੈ ਨਾ, ਹੋਰ ਬਹੁਤ ਸਾਰੇ ਬੰਦੇ ਨੇ ਜਿਨ੍ਹਾਂ ਦੇ ਉੱਤੇ ਮਤਲਬ ਆਮ ਤੌਰ ਤੇ ਉਹੀ ਲੋਕ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਕੋਈ ਆਪਾਂ ਕਹਿ ਲਈਏ ਵੀ ਜਿਹੜੇ ਤਰਕ ਦੇ ਆਧਾਰ, ਜਿਵੇਂ ਤਰਕਸ਼ੀਲ ਸੁਸਾਇਟੀ ਹੈ। ਤਰਕਸ਼ੀਲ ਸੁਸਾਇਟੀ ਦਾ ਮੁੱਖ ਕੰਮ ਕੀ ਹੈ? ਇਹ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਇਹ ਕੰਮ ਕਰਦੀ ਆ ਰਹੀ ਹੈ ਵੀ ਜਿੰਨੇ ਵਹਿਮ ਭਰਮ ਨੇ, ਜਿੰਨੀਆਂ ਜਿਹੜੀਆਂ ਪਛਾਂ ਖੱਚੂ ਚੀਜ਼ਾਂ ਨੇ, ਉਹਨਾਂ ਦੇ ਵਿਰੁੱਧ ਇਹ ਆਵਾਜ਼ ਚੱਕਦੇ ਆ ਰਹੇ ਨੇ। ਜਿਵੇਂ ਸੁਰਜੀਤ ਦੌਧਰ ਦੀ ਗੱਲ ਕਰੀਏ, ਇਹ ਲੁਧਿਆਣੇ ਜ਼ਿਲ੍ਹੇ ਦੇ ਤਰਕਸ਼ੀਲ ਆਗੂ ਨੇ। ਉਹਨਾਂ ਨੇ ਇੱਕ ਕਿਤਾਬ ਲਿਖੀ ਆ ਜੋਤਿਸ਼ ਦਾ ਐਕਸਰੇ, ਵੀ ਕਿਵੇਂ ਅੱਜ ਦੇ ਸਮੇਂ ਦੇ ਵਿੱਚ ਜੋਤਿਸ਼ ਆ ਜਿਹੜਾ ਉਹ ਐਡਾ ਵੱਡਾ ਪਖੰਡ ਹੈ। ਤੇ ਉਹਨਾਂ ਨੇ ਤਰਕਸ਼ੀਲ ਸੁਸਾਇਟੀ ਇੱਕ ਖੁੱਲ੍ਹਾ ਚੈਲੰਜ ਦਿੰਦੀ ਆ ਜੋਤਸ਼ੀਆਂ ਨੂੰ ਵੀ ਤੁਹਾਨੂੰ ਅਸੀਂ 10 ਜਨਮ ਪੱਤਰੀਆਂ ਦੇਵਾਂਗੇ, ਤੁਸੀਂ ਇਹਨਾਂ ਵਿੱਚੋਂ ਸਿਰਫ ਇੰਨਾ ਹੀ ਦੱਸਣਾ ਕਿਹੜੀ ਮੁੰਡੇ ਦੀ ਆ, ਕੁੜੀ ਦੀ ਆ, ਕਿਹੜਾ ਜਿਉਂਦਾ, ਕਿਹੜਾ ਮਰਿਆ, ਕਿਹੜਾ ਅਪਾਹਜ ਹੈ, ਕਿਹੜਾ ਸਹੀ ਹੈ, ਕਿਹਦਾ ਵਿਆਹ ਆ, ਕਿਹੜਾ ਕੁਆਰਾ ਹੈ, ਵਿਧਵਾ ਹੈ। ਮਤਲਬ ਇਹੋ ਜਿਹੇ 10 ਕੁ ਸਵਾਲ ਨੇ 10 ਜਨਮ ਪੱਤਰੀਆਂ ਚੋਂ। ਜੇ ਤੁਸੀਂ ਇਹਨਾਂ 10 ਸਵਾਲਾਂ ਦੇ ਜਵਾਬ ਦਿੰਦੇ ਹੋ, ਤੁਸੀਂ 50 ਲੱਖ ਰੁਪਈਏ ਲੈਂਦੇ ਹੋ। ਇੰਨੇ ਬੇਸਿਕ ਸਵਾਲ ਵੀ ਨਹੀਂ ਜਿਹੜਾ ਜਵਾਬ ਦੇ ਸਕਦਾ ਤੇ ਉਹ ਜੋਤਿਸ਼ ਦਾਅਵਾ ਕਰਦਾ ਵੀ ਅਸੀਂ ਸਭ ਕੁਝ ਆਉਣ ਵਾਲੇ ਸਮੇਂ ਦਾ ਤੁਹਾਡਾ ਸਾਰਾ ਭਵਿੱਖ ਦੱਸ ਸਕਦੇ ਹਾਂ। ਇਸ ਕਰਕੇ ਇਹੋ ਜਿਹੇ ਸਵਾਲ ਜਿਹੜੇ ਨੇ ਉਹ ਪਿਛਲੇ ਲੰਬੇ ਸਮੇਂ 'ਚ ਇਹੋ ਜਿਹੇ ਬਹੁਤ ਸਾਰੇ ਲੋਕ ਜਿਹੜੇ ਵਹਿਮ ਭਰਮ ਫੈਲਾ ਰਹੇ ਨੇ, ਉਹਨਾਂ ਨੂੰ ਇਹਨਾਂ ਨੇ ਉਹਨਾਂ ਦੇ ਡੇਰੇ ਬੰਦ ਕਰਾਏ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਬੰਦ ਕਰਾਈਆਂ ਨੇ। ਇਹਦੇ ਖਿਲਾਫ ਉਹ ਲਗਾਤਾਰ ਬੋਲਦੇ ਆ ਰਹੇ ਨੇ। ਇਸ ਕਰਕੇ ਉਹ ਇਹਨਾਂ ਦੇ ਅੱਜ ਨਿਸ਼ਾਨੇ ਦੇ ਉੱਤੇ ਨੇ, ਜਿਹੜੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ, ਜਿਹੜੇ ਇਹ ਆਖ ਰਹੇ ਨੇ ਵੀ ਦੇਖੋ ਅਸੀਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ, ਧਰਮ ਮੰਨਣਾ ਜਾਂ ਨਾ ਮੰਨਣਾ ਇਹ ਕਿਸੇ ਵੀ ਬੰਦੇ ਦਾ ਇੱਕ ਨਿੱਜੀ ਆਪਦਾ ਵਿਚਾਰ ਹੈ ਤੇ ਇਹ ਉਸ ਬੰਦੇ ਨੂੰ ਆਜ਼ਾਦੀ ਹੋਣੀ ਚਾਹੀਦੀ ਆ ਧਰਮ ਮੰਨਣ ਦੀ ਜਾਂ ਨਾ ਮੰਨਣ ਦੀ ਤੇ ਉਹਨੇ ਕਿਵੇਂ ਮੰਨਣਾ ਹੈ। ਪਰ ਜੇ ਕੋਈ ਸਟੇਟ ਜਿਹੜੀ ਹੈ, ਜੇ ਉਹ ਕਿਸੇ ਇੱਕ ਧਰਮ ਦਾ ਖਾਸ ਤੌਰ ਤੇ ਪ੍ਰਚਾਰ ਕਰੂਗੀ, ਜੇ ਕਿਸੇ ਇੱਕ ਧਰਮ ਦੇ ਨਾਲ ਆ ਕੇ ਖੜੀ ਹੋ ਜਾਊਗੀ, ਤਾਂ ਫਿਰ ਉਹਦਾ ਅਸੀਂ ਵਿਰੋਧ ਕਰਾਂਗੇ ਵੀ ਇਹਦੇ ਵਿੱਚ ਕਿਸੇ ਹੋਰ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਅਸੀਂ ਕਿਸੇ ਵੀ ਧਰਮ ਦੇ ਹੋਈਏ, ਅੱਜ ਸਾਡੀਆਂ ਸਮੱਸਿਆਵਾਂ ਸਭ ਤੋਂ ਵੱਡੀਆਂ ਇਹ ਨੇ ਵੀ ਇੱਥੇ ਗਰੀਬੀ ਹੈ, ਇੱਥੇ ਮਹਿੰਗਾਈ ਹੈ, ਇੱਥੇ ਬਹੁਤ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ ਤੇ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਲਈ ਜੇ ਲੋਕ ਇਕੱਠੇ ਨਹੀਂ ਹੁੰਦੇ ਤਾਂ ਸਾਨੂੰ ਉਹਨਾਂ ਨੇ, ਸੱਤਾ ਨੇ ਧਰਮ ਦੇ ਨਾਮ ਤੇ ਪਾੜਨਾ ਹੈ। ਤੇ ਇਹ ਸੱਤਾ ਦੇ ਸੱਚਮੁੱਚ ਇਹ ਅੰਗਰੇਜ਼ਾਂ ਪਹਿਲੀ ਵਾਰ 295 ਲੈ ਕੇ ਕੌਣ ਆਇਆ? 295 ਲੈ ਕੇ ਕੌਣ ਆਇਆ? ਅੰਗਰੇਜ਼ ਲੈ ਕੇ ਆਏ। ਤੇ ਪਹਿਲੀ ਵਾਰ ਧਰਮ ਦੇ ਨਾਮ ਤੇ ਦੰਗੇ ਕਦੋਂ ਹੋਏ? ਜਦੋਂ ਅੰਗਰੇਜ਼ ਆਏ ਨੇ। ਤਾਂ ਉਹ ਇਹਨੂੰ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਲਈਏ ਵੀ ਇੱਕ ਸੰਦ ਦੇ ਦਿੰਦੇ ਨੇ ਹੱਥ ਦੇ ਵਿੱਚ ਵੀ ਇਹਦੇ ਨਾਲ ਤੁਸੀਂ ਲੜਾ ਸਕਦੇ ਹੋ, ਇਹਦੇ ਨਾਲ ਵਰਤ ਸਕਦੇ ਹੋ। ਸਟੇਟ ਇਹਨੂੰ ਜਿਹਦੇ ਤੇ ਉੱਤੇ ਚਾਹੇ ਮਰਜ਼ੀ ਲਗਾ ਸਕਦੀ ਹੈ। ਉਸੇ ਨੂੰ ਸਾਡੇ ਅੱਗੇ ਜਿਹੜੇ ਸੰਵਿਧਾਨ ਦੇ ਘੜਤੇ ਨੇ ਉਹਨਾਂ ਨੇ ਵੀ ਇਹਦੇ ਵਿੱਚ ਵੀ ਪਾ ਲਿਆ, ਸੰਵਿਧਾਨ ਦੇ ਵਿੱਚ ਚੱਕ ਕੇ ਵੀ, ਤੇ ਉਹਨੂੰ ਇਸੇ ਤਰ੍ਹਾਂ ਵਰਤਿਆ ਵੀ ਜਾ ਰਿਹਾ ਅੱਜ ਦੇ ਸਮੇਂ ਦੇ ਵਿੱਚ, ਮਤਲਬ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਆਵਾਜ਼ਾਂ ਨੇ ਉਹਨਾਂ ਨੂੰ ਬੰਦ ਕੀਤਾ ਜਾ ਸਕੇ, ਉਹਨਾਂ ਦੀਆਂ ਆਵਾਜ਼ਾਂ ਨੂੰ ਦਬਾਇਆ ਜਾ ਸਕੇ।